ਮੈਂ ਅੰਮ੍ਰਿਤ ਵੇਲੇ ਉੱਠ ਕੇ ਡੇਢ ਘੰਟਾ ਸਿਮਰਨ ਕਰਦਾ ਹਾਂ ਰੋਜ਼ਾਨਾ, ਪਰ ਫੇਰ ਵੀ ਮੇਰੇ ਮਨ ਦੇ ਵਿੱਚ ਜੋ ਵਿਚਾਰ ਆਉਂਦੇ ਆ ਉਹ ਬਹੁਤ ਜ਼ਿਆਦਾ ਤੰਗ ਕਰਦੇ ਆ। ਅਜਿਹਾ ਹੀ ਕੁਝ ਕਹਿਣਾ ਆ ਹਰਨੂਰ ਸਿੰਘ ਜੀ ਦਾ। ਵਾਹਿਗੁਰੂ ਜੀ, ਮੈਂ ਡੇਲੀ ਡੇਢ ਘੰਟਾ ਸਿਮਰਨ ਕਰ ਰਿਹਾ ਹਾਂ ਅੰਮ੍ਰਿਤ ਵੇਲੇ, ਬਟ ਮੈਨੂੰ ਮਨ ਦੇ ਵਿੱਚ ਵਿਚਾਰ ਪਰੇਸ਼ਾਨ ਬਹੁਤ ਕਰਦੇ ਆ। ਸਿਮਰਨ ਕਰਦੇ ਟਾਈਮ ਸਾਰਾ ਦਿਨ ਮੇਰਾ ਮਨ ਉਦਾਸ ਰਹਿੰਦਾ ਹੈ, ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਪਲੀਜ਼ ਇਸ ਬਾਰੇ ਕੁਝ ਦੱਸੋ। ਜਦੋਂ ਸਾਨੂੰ ਸੰਸਾਰ ਦਾ ਕੁਝ ਚੰਗਾ ਨਾ ਲੱਗੇ ਤਾਂ ਸਮਝੋ ਅਸੀਂ ਵਿਰਾਗ ਦੇ ਵਿੱਚ ਹਾਂ। ਮਾਲਕ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਵਿਰਾਗ ਆਇਆ ਕਿ ਅਸੀਂ ਵੀ ਉਸ ਪਰਮਾਤਮਾ ਨੂੰ ਵੇਖਣਾ ਹੈ। ਸਾਡੇ ਅੰਦਰ ਇੱਕ ਕਮੀ ਮਹਿਸੂਸ ਹੁੰਦੀ ਸਾਨੂੰ ਕਿ ਬਾਕੀ ਸਾਰਾ ਕੁਝ ਸਾਡੇ ਕੋਲ ਆ, ਪਰ ਹਜੇ ਵੀ ਕਿਸੇ ਨਾ ਕਿਸੇ ਚੀਜ਼ ਦੀ ਕਮੀ ਆ, ਜਿਹਦੇ ਕਰਕੇ ਸਾਡਾ ਮਨ ਉਦਾਸ ਆ, ਕੁਝ ਵੀ ਚੰਗਾ ਨਹੀਂ ਲੱਗਦਾ ਸੰਸਾਰ ਦਾ। ਚਾਹੇ ਪਰਿਵਾਰ ਕੋਲ ਆ, ਪੈਸਾ ਕੋਲ ਆ, ਕਾਰੋਬਾਰ ਵਧੀਆ ਚੱਲਦਾ ਪਿਆ, ਫਿਰ ਵੀ ਮਨ ਦੇ ਵਿੱਚ ਇੱਕ ਉਦਾਸੀ ਆ। ਉਹ ਉਦਾਸੀ ਹੁੰਦੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ, ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ, ਬਚਨਾਂ ਦੀ। ਸਿਮਰਨ ਦੇ ਅੰਦਰ ਸਾਨੂੰ ਭੁੱਖ ਲੱਗਦੀ ਆ। ਹੁਣ ਹਰਨੂਰ ਸਿੰਘ ਜੀ ਦੱਸਦੇ ਆ ਕਿ ਇਹ ਡੇਲੀ ਡੇਢ ਘੰਟਾ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਦੇ ਆ। ਬਹੁਤ ਹੀ ਵਧੀਆ ਸਮਾਂ ਆ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਉਸ ਪਰਮਾਤਮਾ ਦੇ ਗੁਣ ਗਾਉਂਦੇ ਆ। ਉਸ ਪਰਮਾਤਮਾ ਦੇ ਗੁਣ ਗਾਉਣ ਲੱਗਿਆਂ ਅਸੀਂ ਬੜੇ ਹੀ ਸਾਵਧਾਨ ਹੋ ਕੇ ਗੁਣ ਗਾਉਣੇ ਆ। ਜਦੋਂ ਅਸੀਂ ਬੋਲਣਾ ਹੈ ਵਾਹਿਗੁਰੂ, ਸਾਡਾ ਧਿਆਨ ਇਹਦੇ ਵਿੱਚ ਹੋਣਾ ਚਾਹੀਦਾ। ਜੇ ਸਾਡਾ ਧਿਆਨ ਇਹਦੇ ਵਿੱਚ ਨਹੀਂ ਤਾਂ ਮਨ ਸਾਡਾ ਕਿੱਥੇ ਚਲਾ ਗਿਆ? ਵਿਚਾਰਾਂ ਦੇ ਵਿੱਚ। ਤੇ ਜੇ ਸਾਡਾ ਮਨ ਵਿਚਾਰਾਂ ਵਿੱਚ ਚਲਾ ਗਿਆ ਤਾਂ ਕੀ ਸ਼ੁਰੂ ਹੋ ਗਿਆ? ਵਿਚਾਰ। ਤੇ ਫਿਰ ਆਪਾਂ ਇਹੀ ਕਵਾਂਗੇ ਕਿ ਅਸੀਂ ਤਾਂ ਡੇਢ ਘੰਟਾ ਸਿਮਰਨ ਕਰਦੇ ਆ, ਅੰਮ੍ਰਿਤ ਵੇਲੇ ਵੀ ਉੱਠਦੇ ਆ, ਪਰ ਸਾਡੇ ਮਨ ਦੇ ਵਿਚਾਰ ਸਾਨੂੰ ਤੰਗ ਬਹੁਤ ਕਰਦੇ ਆ। ਸੋ ਜੋ ਸਹੀ ਵਿਧੀ ਹੈ, ਸਹੀ ਤਰੀਕਾ ਹੈ, ਉਹ ਇਹੀ ਹੈ ਕਿ ਜੋ ਬੋਲਣਾ ਉਹੀ ਸੁਣਨਾ। ਮਨ ਆਦੀ ਹੋਇਆ ਪਿਆ ਬਾਹਰਲੇ ਵਿਚਾਰਾਂ ਨੂੰ ਸੁਣਨ ਦਾ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਰਸਨਾ ਨੂੰ ਬੋਲਣ ਤੇ ਲਾ ਦਿੱਤਾ, ਅੱਖਾਂ ਆਪਾਂ ਬੰਦ ਕਰ ਲਈਆਂ। ਹੁਣ ਕੀ ਹੋਣਾ ਕਿ ਜਦੋਂ ਆਪਾਂ ਇਹ ਦੋ ਕੰਮ ਕਰ ਲੈਂਦੇ ਹਾਂ, ਰਸਨਾ ਨੂੰ ਬੋਲਣ ਤੇ ਲਾ ਦਿੰਦੇ ਹਾਂ, ਅੱਖਾਂ ਨੂੰ ਬੰਦ ਕਰ ਲੈਂਦੇ ਹਾਂ, ਨੇਤਰ ਆਪਣੇ ਬੰਦ ਹੋ ਗਏ, ਹੁਣ ਆਪਾਂ ਨੂੰ ਸੰਸਾਰ ਦਿਖਾਈ ਨਹੀਂ ਦਿੰਦਾ, ਪਰ ਅੰਦਰ ਸਾਡੇ ਸੂਖਮ ਫੁਰਨੇ ਆਉਣੇ ਸ਼ੁਰੂ ਹੋ ਜਾਂਦੇ, ਜਿਹੜੇ ਕਿ ਅੱਖਾਂ ਦੇ ਨਾਲ ਵੇਖਣ ਵਾਲੇ ਤੇ ਰਸਨਾ ਤੋਂ ਬੋਲਣ ਵਾਲੇ ਇਹਨਾਂ ਫੁਰਨਿਆਂ ਨਾਲੋਂ ਵੀ ਕਿਤੇ ਜ਼ਿਆਦਾ ਸਟਰੋਂਗ ਉਹ ਫੁਰਨੇ ਹੁੰਦੇ ਜਿਹੜੇ ਮਨ ਨੂੰ ਖਿੱਚ ਖਿੱਚ ਕੇ ਲੈ ਜਾਂਦੇ। ਤਾਂ ਕਰਕੇ ਸਾਡਾ ਮਨ ਸਿਮਰਨ ਕਰਨ ਦੇ ਬਾਵਜੂਦ ਵੀ ਜੁੜਦਾ ਨਹੀਂ। ਅਜਿਹੀ ਅਵਸਥਾ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਜ਼ਿਆਦਾ ਵਿਚਾਰ ਤੰਗ ਕਰਨ ਤਾਂ ਥੋੜ੍ਹਾ ਜਿਹਾ ਉੱਚੀ ਬੋਲ ਕੇ ਸਿਮਰਨ ਕਰਨਾ ਚਾਹੀਦਾ। ਉੱਚੀ ਸਿਮਰਨ ਕਰਨ ਦੇ ਨਾਲ ਕੀ ਹੈ ਕਿ ਸਾਡਾ ਧਿਆਨ ਸਾਡੀ ਹੀ ਆਵਾਜ਼ ਵਿੱਚ ਬਹੁਤ ਜਲਦੀ ਲੱਗਦਾ। ਜਿੰਨੀ ਜਲਦੀ ਸਾਡਾ ਆਵਾ ਜਿੰਨੀ ਜਲਦੀ ਸਾਡਾ ਧਿਆਨ ਸਾਡੀ ਆਵਾਜ਼ ਵਿੱਚ ਲੱਗੇਗਾ, ਸਾਨੂੰ ਜੋ ਬਾਹਰਲੇ ਫੁਰਨੇ ਆ ਉਹ ਆਉਣੇ ਬੰਦ ਹੋਣਗੇ।
ਬਾਕੀ ਗੁਰੂ ਸਾਹਿਬ ਜੀ ਵੀ ਕਹਿੰਦੇ ਆ ਕਿ ਇਹ ਸੰਸਾਰ ਪੱਖੋਂ ਥੋੜ੍ਹਾ ਜਿਹਾ ਵਿਰਾਗ ਕਰ, ਥੋੜ੍ਹਾ ਜਿਹਾ ਇਹ ਤੋਂ ਉੱਪਰ ਉੱਠ, ਇਹਦੇ ਵਿੱਚ ਖੁੱਭ ਨਾ, ਨਾ ਕਾਰੋਬਾਰ, ਨਾ ਪਰਿਵਾਰ, ਨਾ ਮਾਇਆ ਦੇ ਵਿੱਚ ਖੁੱਭ ਨਾ। ਜਿੰਨੀ ਲੋੜ ਹੈ ਉਨੀ ਵਰਤੋਂ ਕਰਕੇ ਜਦੋਂ ਆਪਣਾ ਤਨ ਮਨ ਖਾਲੀ ਹੁੰਦਾ ਆ ਤਾਂ ਸਿਮਰਨ 'ਤੇ ਫਿਰ ਬੈਠ ਜਾ। ਉਸ ਮਾਲਕ ਨੂੰ ਯਾਦ ਕਰ ਜਿਸ ਮਾਲਕ ਨੇ ਇਹ ਸਾਰਾ ਹੀ ਕੁਝ ਤੈਨੂੰ ਦਿੱਤਾ ਹੈ। ਕੋਈ ਵੀ ਸਮੱਸਿਆ ਨਹੀਂ ਹੈ ਵਾਹਿਗੁਰੂ ਜੀ, ਬਹੁਤ ਹੀ ਵਧੀਆ ਤੁਹਾਡਾ ਸਿਮਰਨ ਪ੍ਰੈਕਟੀਕਲ ਚੱਲਦਾ। ਬਸ ਆਪਣੀ ਹੀ ਆਵਾਜ਼ ਵਿੱਚ ਧਿਆਨ ਦੇ ਕੇ ਸਿਮਰਨ ਕਰੋ, ਬਹੁਤ ਹੀ ਜਲਦੀ ਫਾਇਦਾ ਹੋਵੇਗਾ। ਦੂਜਾ, ਜੇ ਕਿਤੇ ਗੁਰਮੁਖਾਂ ਦੀ ਸੰਗਤ ਮਿਲ ਜਾਵੇ ਤਾਂ ਸੋਨੇ ਤੇ ਸੁਹਾਗਾ ਹੈ। ਆਪ ਕੋਸ਼ਿਸ਼ ਕਰੋ ਕਿ ਸੰਗਤ ਮਿਲੇ, gurbani ਨੂੰ ਵਿਚਾਰ ਕੇ ਪੜ੍ਹੀਏ। ਮਾਲਕ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।